ਰਾਵੀ ਦਰਿਆ ਵਿੱਚ ਆਰ ਜੀ ਤੌਰ ਤੇ ਬਣਾਏ ਗਏ ਕੱਚੇ ਰਸਤੇ ਨੂੰ ਪਾਰ ਕਰਦੇ ਹਨ ਟਰੈਕਟਰ ਟਰਾਲੀ ਦਰਿਆ ਵਿੱਚ ਡਿੱਗ ਪਈ ਦਰਿਆ ਡੂੰਘਾ ਹੋਣ ਕਾਰਨ ਚਾਲਕ ਲਾਪਤਾ ਹੋ ਗਿਆ ਜਦਕਿ ਕਿਸਾਨ ਅਗੂ ਅਤੇ ਟਰੈਕਟਰ ਚਾਲਕ ਦੇ ਰਿਸ਼ਤੇਦਾਰ ਨੇ ਦੋਸ਼ ਲਗਾਏ ਨੇ ਕਿ ਇਹ ਰਸਤਾ ਦਰਿਆ ਵਿੱਚੋਂ ਮਾਈਨਿੰਗ ਕਰਨ ਵਾਲਿਆਂ ਵੱਲੋਂ ਨਜਾਇਜ਼ ਤੌਰ ਤੇ ਬਣਾਇਆ ਗਿਆ ਹੈ ਫਿਲਹਾਲ ਚਾਲਕ ਜਿਸ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ ਨੂੰ ਦਰਿਆ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਲਹਾਲ ਉਸ ਦਾ ਕੋਈ ਪਤਾ ਨਹੀਂ ਲੱਗਿਆ ਕਿਸਾਨ ਅਗੂ ਇੰਦਰਪਾਲ ਸਿੰਘ ਬੈਂਸ ਨੇ ਦੋਸ਼ ਲਗਾਇਆ ਹੈ ਕਿ ਕੁਝ ਲੋਕ ਜਿਸ ਦਾ ਖੇਤ ਉਸ ਦੀ ਰੇਤ ਦੀ ਆੜ ਵਿੱਚ ਦਰਿਆ ਵਿੱਚੋਂ ਨਾ ਜਾਇਜ ਮਾਈਨਿੰਗ ਕਰ ਰਹੇ ਨੇ देर रात ਇੱਕ ਟਰੈਕਟਰ ਟਰਾਲੀ ਚਾਲਕ ਨਾਲ ਵਾਪਰੇ ਹਾਦਸੇ ਦੇ ਪਿੱਛੇ ਵੀ ਮਾਈਨਿੰਗ ਮਾਫੀਆ ਦੀ ਹੀ ਕਾਰਨ ਹੈ ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਉਥੇ ਹੀ ਲਾਪਤਾ ਰਣਜੀਤ ਸਿੰਘ ਦੇ ਰਿਸ਼ਤੇਦਾਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਰਣਜੀਤ ਸਿੰਘ ਜੇਸੀ ਵੀ ਚਾਲਕ ਸੀ ਅਤੇ ਪਿਛਲੇ 2 ਮਹੀਨਿਆਂ ਤੋਂ ਇੱਕ ਕ੍ਰੈਸ਼ਰ ਤੇ ਲੱਗਾ ਸੀ ਉਹ ਟਰਾਲੀ ਲੈ ਕੇ ਦਰਿਆ ਤੇ ਕਿਵੇਂ ਪਹੁੰਚ ਗਿਆ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਕਟਨਾ ਬਾਰੇ ਫਿਲਹਾਲ ਕੁਝ ਵੀ ਬੋਲਣ ਲਈ ਤਿਆਰ ਨਹੀਂ ਹੈ ਇਹ ਜਿਹੜਾ ਮਸਲਾ ਅੱਜ ਹੋਇਆ ਬਹੁਤ ਹੀ ਜ਼ਿਆਦਾ ਇੰਡਮ ਜੋਗ ਜਿਹੜੀ ਘਟਨਾयां ਵਾਪਰੀ ਆ ਇਹ ਕੁਝ ਇੱਕ ਕਮਰਸ਼ੀਅਲ ادارے ਜਿਹੜੇ ਰੇਤ ਖੇਤ ਜਿਹੜੀ ਪਾਲਿਸੀ ਸਰਕਾਰ ਨੇ ਇੱਕ ਜ਼ਿਮੀਂਦਾਰਾਂ ਨੂੰ ਸਹੂਲਤ ਵਾਸਤੇ ਬਣਾਈ ਸੀ ਵੀ ਜਿਹੜੇ ਹਰਦੀ ਮਾਰੇ ਠਾਏ ਆ ਉਹਨਾਂ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ ਪਰ ਇੱਧਰ ਜਿਹੜੇ ਮਰਾੜੇ ਜਾਂ ਮਕੌੜੇ ਏਰੀਏ ਦੇ ਕੋਈ ਜਿਹੜੇ ਇਸ ਤਰ੍ਹਾਂ ਦੇ ਅੰਸਰ ਵੀ ਹੈਗੇ ਜਿਹੜੇ ਇਸ ਪਾਲਿਸੀ ਦਾ ਗਲਤ ਯੂਜ਼ ਕਰ ਰਹੇ ਆ ਇੱਥੇ ਕੋਈ ਕ੍ਰੈਸ਼ਰ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਪ੍ਰਾਣੇ ਮਾਈਨਿੰਗ ਮਾਫੀਆ ਦੇ ਲੋਕ ਨੇ ਜਿਹੜੇ ਦਰਿਆ ਤੋਂ ਪਾਰ ਜ਼ਿਮੀਦਾਰ ਨੂੰ ਕਿਸਾਨਾਂ ਨੂੰ ਆਉਣ ਵਾਸਤੇ ਦਰਿਆਵਾ ਤੋਂ ਕੋਈ ਰਸਤਾ ਨਹੀਂ ਹੈਗਾ ਆਰਜੀ ਪੁਲ ਮਰਾੜੇ ਦੇ ਵਿੱਚ ਪਤਨ ਦੇ ਉੱਪਰ ਮਕੋੜੇ ਪਤਨ ਦੇ ਉੱਪਰ ਵੀ ਲੱਗਦੇ ਸੀ ਪਰ ਉਹ ਜਿਹੜੇ ਆ ਰੇਣੀ ਸੀਜ਼ਨ ਜਦੋਂ ਖਤਮ ਹੋ ਜਾਂਦਾ ਦੁਬਾਰਾ ਬਹਾਲ ਕਰ ਦਿੱਤੇ ਜਾਂਦੇ ਸੀ ਤਕਰੀਬਨ ਅਕਤੂਬਰ ਮਹੀਨੇ ਦਾ ਰੇਣੀ ਸੀਜ਼ਨ ਖਤਮ ਹੋਇਆ ਕੋਈ ਨਵੰਬਰ ਮਹੀਨਾ ਖਤਮ ਹੋਣ ਤੇ ਆ ਚੁੱਕਾ ਹੈ ਅਜੇ ਤੱਕ ਉਹ ਪ੍ਰਸ਼ਾਸਨ ਨੇ ਪੁਲ ਬਹਾਲ ਨਹੀਂ ਕੀਤੇ ਪਰ ਜਿਹੜੇ ਕਮਰਸ਼ੀਅਲ ਆਪਣੇ ਫਾਇਦਿਆਂ ਵਾਸਤੇ ਕਾਰੋਬਾਰ ਕਰਦੇ ਨੇ ਰੇਤ ਦਾ ਇੱਕ ਵੱਡਾ ਮਾਫੀਆ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਲੀਆਂ ਜਿਹੜੀਆਂ ਦਰਿਆ ਦੇ ਆਰ ਪਾਰ ਆਉਣ ਜਾਣ ਵਾਸਤੇ ਲਾ ਦਿੱਤੀਆਂ ਨੇ ਪ੍ਰਸ਼ਾਸਨ ਦੇ ਕੋਲੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਕਿਹਨੇ ਕਿਹੜੇ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਆ ਕਿ ਜਿਹੜੀਆਂ ਲੀਆਂ ਲਾ ਕੇ ਤੇ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ ਉਸ ਨੂੰ ਰੋਕਿਆ ਗਿਆ ਹੁਣ ਜਿਹੜੀ ਬੀਤੀ ਰਾਤ ਘਟਨਾ ਵਾਪਰੀ ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਘਟਨਾ ਵਾਪਰ ਚੁੱਕੀਆਂ ਨੇ ਕਿ ਕੁਝ ਪ੍ਰੈਸ਼ਰ ਵਾਲੇ ਇੱਥੇ ਦਰਿਆ ਦੇ ਵਿੱਚੋਂ ਰਾਤ ਚੋਰੀ ਛਿਪੇ ਰੇਤ ਕੱਢਦੇ ਨੇ ਉਹ ਪਹਿਲਾਂ ਵੀ ਇੱਥੇ ਕਈ ਵਾਰ ਗੱਡੀਆਂ ਪਲਟੀਆਂ ਨੇ ਪ੍ਰਾਪਰਟੀਆਂ ਨੇ ਟੋਕ ਲਿਆ ਰ ਇੱਕ ਜੋ ਚਾਰ ਦਿਨ ਪਹਿਲਾਂ ਹੀ ਇੱਕ ਟੋਕ ਲੈਂਡ ਜਿਹੜੀ ਆ ਦਰਿਆ ਦੇ ਵਿੱਚ ਡੁੱਬੀ ਸੀ ਪਰ ਹੁਣ ਸਭ ਤੋਂ ਵੱਡੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਇਨਸਾਨ ਦੀ ਜਿਹੜੀ ਆ ਜਾਨ ਆ ਉਹ ਚਲੀ ਗਈ ਐ ਇਸ ਦਰਿਆ ਦੇ ਵਿੱਚ ਡੁੱਬ ਕੇ ਔਰ ਡੁੱਬਣ ਦਾ ਕਾਰਨ ਕੀ ਹੋਇਆ ਕਿ ਰਾਤ ਦੇ ਹਨੇਰੇ ਦੇ ਵਿੱਚ ਇਸ ਲੀ ਦੇ ਉੱਪਰ ਇੱਕ ਟਰੈਕਟਰ ਆਪਣਾ ਜੋ ਪਰਿਵਾਰ ਪਾਲ ਕੇ ਇਹਨਾਂ ਦੇ ਸ਼ਾਇਦ ਡਰਾਈਵਰੀ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਸੀਗਾ ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਉਹਨੂੰ ਕੰਮ ਕਰਵਾਇਆ ਜਾ ਰਿਆ ਸੀ ਤੇ ਜਿਹੜਾ ਆਰਜੀ ਰਸਤਾ ਬਣਾਇਆ ਇਹਨਾਂ ਕ੍ਰੈਸ਼ਰਾਂ ਵਾਲੇ ਨੇ ਜੇ ਹੋਰ ਜਿਹੜੇ ਇੱਥੇ ਕੁਝ ਆਪਣੇ ਨਿੱਜੀ ਫਾਇਦਿਆਂ ਵਾਸਤੇ ਰੇਤ ਨੂੰ ਡੰਪ ਕਰਾ ਉਹਨਾਂ ਨੇ ਉਸ ਡਰਾਈਵਰ ਨੂੰ ਰੱਖਿਆ ਤੇ ਟਰੈਕਟਰ ਜਿਹੜਾ ਆ ਉਹ ਰਸਤੇ ਤੋਂ ਭਟਕ ਗਿਆ ਦਰਿਆ ਦੇ ਵਿੱਚ ਜਾ ਡਿੱਗਾ ਤੇ ਟਰੈਕਟਰ ਤੇ ਇਹਨਾਂ ਨੇ ਹੁਣ ਬਾਹਰ ਕੱਢ ਲਿਆ ਮਸ਼ੀਨਾਂ ਦੇ ਪਰ ਅਜੇ ਤੱਕ ਜਿਹਨ ਇਨਸਾਨ ਦੀ ਨਾਸ਼ਿਆ ਉਹ ਨਹੀਂ ਲੱਭੀ ਸਭ ਤੋਂ ਵੱਡਾ ਸਵਾਲ ਇਹ ਕਿ ਇਹ ਜਿਹੜਾ ਰਸਤਾ ਬਣਾਇਆ ਕਿੰਨੇ ਆ ਇਹ ਕਿੰਨਾ ਦੇ ਖੇਤਾਂ ਨੂੰ ਕੰਟੈਕਟ ਕਨੈਕਟ ਕਰਦਾ ਆ ਮੈਨੂੰ ਨਾਂ ਲੈ ਤਾਂ ਕੋਈ ਠਿੱਕ ਨਹੀਂ ਆ ਕਿਉਂਕਿ ਜਦੋਂ ਇਦਾਂ ਦੇ ਨਾਮ ਨਸ਼ਰ ਹੋਣਗੇ ਤੇ ਫਿਰ ਸਰਕਾਰਾਂ ਦੀ ਅੱਖਾਂ ਖੁੱਲ੍ਹੇ ਤੇ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਹ ਲੀ ਲਾਈ ਆ ਜਿਹੜੇ ਕਰੈਸ਼ਰ ਮਾਲਕ ਇਹਦੇ ਵਿੱਚ ਇਹਨੂੰ ਜਿਸ ਵੀ ਜ਼ਮੀਨ ਤੱਕ ਇਹ ਪਹੁੰਚਦੀ ਆ ਇਹਨਾਂ ਦੇ ਉੱਪਰ 302 ਦਾ ਜਿਹੜਾ ਇਰਾਦਾ ਤਤਲ ਦਾ ਜਿਹੜਾ ਆ ਉੱਚਾ ਦਰਜ ਹੋਣਾ ਚਾਹੀਦਾ ਇਹ ਪ੍ਰਸ਼ਾਸਨ ਦੇ ਉੱਪਰ ਮੈਂ ਕਹਾਂਗਾ ਆਪਣੇ ਸਿਆਮ ਬਾਦ ਜਾਂ ਵਿੱਚੋਂ ਦੀ ਲੰਘਣ ਵਾਸਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਆ ਸਾਨੂੰ ਇਸ ਮਸਲੇ ਨੂੰ ਬਹੁਤੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਲਗਭਗ ਉਸ ਦੀ ਮੌਤ ਹੋਇਆ ਨੂੰ ਤਰੀਬਨ 16 ਤੋਂ 17 ਘੰਟੇ ਹੋ ਚੁੱਕੇ ਆ ਪਰ ਅਜੇ ਤੂੰ ਦੱਸਿਆ ਵੀ ਨਾ ਗਿਆ ਹੋਵੇ ਸਾਡੀ ਪ੍ਰਸ਼ਾਸਨ ਕੋ ਇੱਕੋ ਭੀ ਲਿਆ ਨਾ ਕਿ ਉਸ ਦੀ ਡੈੱਡ ਬੋਡੀ ਨੂੰ ਲੱਭਣ ਵਾਸਤੇ ਕੋਈ ਕੁਸ਼ੀ ਕੀਤੀ ਜਾ ਰਹੀ ਆ ਆਮ ਸਰਕਾਰ ਨੂੰ ਮੈਂ ਚਾਹੂੰਗਾ ਉਹਨਾਂ ਦੇ ਉੱਪਰ ਵੀ ਪਰਚੇ ਦਰਜ ਕੀਤੇ ਜੇ ਤਾਂ ਬੰਦੀ ਜਿਹੜੀ ਕਾਰਵਾਈ ਹੋ ਕੀਤੀ ਜਿਹੜਾ ਕਸ਼ਮੀਰ ਸਿੰਘ ਨਾਮ ਹੈ ਪੁਰਾਣੇ ਛਾਲਿਆਂ ਤੋਂ ਇਹ ਮੇਰਾ ਸਾਲਾ ਸੀਗਾ ਤੇ ਇਹਨਾਂ ਦੇ ਕੋਲ ਗਈ ਸਾਰੇ ਇਧਰ ਕਰੈਫਟਰ ਤੇ ਕੰਮ ਕਰਦੇ ਸੀ ਜੀਸੀਪੀ ਚਲਾਉਂਦੇ ਸੀਗੇ ਇਹ ਰਣਜੀਤ ਸਿੰਘ ਨਾਮ ਹੈ ਇਹਨਾਂ ਦਾ ਬਾਕੀ ਇਹ ਕਿਨਾਂ ਨੇ ਕਿਹਾ ਕਿ ਟਰੈਕਟਰ ਪਲਟ ਗਿਆ ਦਰਾ ਦੇ ਵਿੱਚ ਤੇ ਟਰਾਲੀ ਬਾਹਰ ਛਗੀ ਜਦੋਂ ਆ ਗਏ ਇਹਨਾਂ ਨੂੰ ਪੁੱਛਿਆ ਇਹ ਕਹਿੰਦੇ ਨਾ ਟਰਾਲੀ ਲੱਭਦੀ ਤੇ ਨਾ ਟਰੈਕਟਰ ਲੱਭਦਾ ਸੀ ਪਹਿਲਾਂ ਇਹਨਾਂ ਨੇ ਕਿਹਾ ਕਿ ਟਰੈਕਟਰ ਪਾਣੀ ਦੇ ਵਿੱਚ ਇਹਦਾ ਟਰਾਲੀ ਬਾਹਰ ਸੀਗੀ ਫਿਰ ਇਹ ਪਹਿਲੋਂ ਇਹਨਾਂ ਨੇ ਸਾਰੇ ਇਹ ਕਿਹਾ ਵੀ 7 ਵਜੇ ਤੋਂ ਬਾਅਦ ਸਾਡਾ ਕੋਈ ਵੀ ਜਾਣਾ ਕਿ ਇਥੋਂ ਕਰੈਸਰ ਤੋਂ ਕੋਈ ਮਸ਼ੀਨਰੀ ਨਹੀਂ ਨਿਕਲਦੀ ਆਗੀ ਫਿਰ ਇਹ 8:30 9 ਵਜੇ ਕਹਿੰਦੇ ਵੀ ਟਰੈਕਟਰ ਲਾ ਕੇ ਨਿਕਲ ਗਿਆ ਕੋਈ ਪੁੱਛ ਗਿਆ ਛੇ ਨਹੀਂ ਕਹਿੰਦੇ ਕਿਸ ਨੇ ਕੀਤੀ ਫਿਰ ਜੀਸੀਪੀ ਵਾਲਾ ਕਹਿੰਦੇ ਆਇਆ ਉਹਨੇ ਦੱਸਿਆ ਕਿ ਟਰੈਕਟਰ ਲਾ ਕੇ ਉਧਰ ਨੂੰ ਜਾ ਰਿਹਾ ਸਾਨੂੰ ਅੱਜ ਕੋਈ ਇਹਨਾਂ ਨੇ ਦੱਸਿਆ ਕੋਈ 10 ਕਿ 11 ਵਜੇ ਕੋਲ ਗਈ ਆ ਦਾ 8 ਵਜੇ ਦਾ ਦੱਸਦੇ ਆ ਜੀ 8 ਵਜੇ ਦਾ ਹੋਇਆ ਹਜੇ ਤੱਕ ਕੋਈ ਬੰਦੇ ਦਾ ਪਤਾ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਆ ਸੀਪੀ ਆਪਰੇਟਰ ਚਾਹੀਏ ਜੀ ਸੀਪੀ ਆਪਰੇਟਰ ਜੀ ਸੀਪੀ ਆਪਰੇਟਰ ਚਾਹੀਏ ਹਾਂ ਜੀ ਹਾਂ ਜੀ ਟਰੈਕਟਰ ਨਾਲ ਤਾਂ ਕੋਈ ਲਿੰਕੇ ਨਹੀਂ ਹੈਗਾ ਸਰ ਉਹਨਾਂ ਦਾ ਅਸੀਂ ਸਾਰੇ ਇਹ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਮਿਲੇ ਵੀ ਕੀ ਹਿਸਾਬ ਕਿਤਾ ਹੈ ਕੀ ਕੀ ਹੋਇਆ ਚੱਕਰ ਹੋਇਆ ਕੀ ਨਹੀਂ ਆ ਹਜੇ ਤੱਕ ਕੱਲ ਤੋਂ ਲੈ ਕੇ ਹੁਣ 5 ਵਾ ਚੱਲਿਆ ਅਜੇ ਤੱਕ ਬੰਦਾ ਨਹੀਂ ਮਿਲਿਆ ਤੁਹਾਨੂੰ ਅਜੇ ਤੱਕ ਅਸੀਂ ਤੇ ਇਹ ਚਾਹੁੰਨਾ ਕਿ ਸਾਨੂੰ ਪਤਾ ਤਾਂ ਲੱਗੇ ਵੀ ਕੀ ਹਿਸਾਬ ਕਿਤਾ ਹੋਇਆ ਕਿ ਨਹੀਂ ਇੱਥੇ ਤੇ 2 ਮਹੀਨੇ ਤੋਂ ਚਲਾ ਰਹੇ ਪਹਿਲਾਂ ਤਾਂ ਕਾਫੀ ਚਿਰ ਹੋ ਗਿਆ ਨਾ ਨੂੰ 10 15 ਸਾਲ ਹੋ ਗਏ ਏਸੀਪੀ ਚਲਾਉਂਦੇ ਆ